ਆਹ ਰੈਸਪੀ ਨੇ ਤਾਂ ਬਚਪਨ ਦੀ ਯਾਦ ਦਵਾ ਦਿੱਤੀ, ਕਿਉਂਕਿ ਸਕੂਲ ਵਿੱਚ ਬੜੀਆਂ ਖਾਂਦੇ ਸੀ ਜੀ। ਇਹ ਬਣਾਉਣ ਲਈ ਆਪਾਂ ਲੈਣੀ ਹੈ ਜੀ ਵੱਡੀ ਕੌਲੀ ਕੱਚੀ ਮੂੰਗਫਲੀ ਤੇ ਇਹਦਾ ਅੱਧਾ ਆਪਾਂ ਲੈਣਾ ਜੀ ਬੇਸਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਮਿਰਚ, ਹਲਦੀ ਪਾਊਡਰ, ਥੋੜਾ ਜਿਹਾ ਜੀਰਾ ਪਾਊਡਰ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਮਸਾਲਾ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰਦੇ ਜਾਣਾ, ਮਤਲਬ ਆਟੇ ਵਾਂਗੂ ਗੁੰਨ ਲੈਣਾਗਾ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ 3 ਤੋਂ 4 ਚਮਚ ਚੌਲਾਂ ਦਾ ਆਟਾ। ਇਹ ਜ਼ਰੂਰ ਪਾ ਲਿਓ ਜੀ, ਇਹਦੇ ਨਾਲ ਬਹੁਤ ਹੀ ਕੁਰਕਰੀਆਂ ਤੇ ਬਹੁਤ ਹੀ ਜਿਹੜੀ ਟੇਸਟੀ ਆਪਣੀ ਜਿਹੜੀ ਗਿਰੀਆਂ ਬਣ ਕੇ ਤਿਆਰ ਹੁੰਦੀਆਂ ਨੇਗੀਆਂ। ਤੇ ਇੱਧਰ ਜਿਹੜਾ ਆਪਣਾ ਤੇਲ ਆ ਜੀ, ਉਹ ਗਰਮ ਹੋਣ ਵਾਸਤੇ ਰੱਖਤਾ ਸੀ, ਫੁੱਲ ਗਰਮ ਕਰ ਲੈਣਾਗਾ। ਤੇ ਇਹਦੇ ਵਿੱਚ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਪਾ ਲੈਣੀਆਂ ਤੇ ਤੁਰੰਤ ਹੀ ਕਿਸੇ ਨੁਕੀਲੀ ਚੀਜ਼ ਨਾਲ ਜਾਂ ਤਿੱਖੀ ਚੀਜ਼ ਨਾਲ, ਮੈਂ ਚਮਚ ਨਾਲ ਹੀ ਇਹਨੂੰ ਉਹਦੀ ਹਿਲਾਤੀਆਂ ਤੇ ਕੱਲੀਆਂ ਕੱਲੀਆਂ ਆਪਾਂ ਇਹਨੂੰ ਕਰ ਲੈਣਾਗਾ। ਉਸ ਤੋਂ ਬਾਅਦ ਆਪਾਂ ਇਹਨੂੰ ਫਟਾਫਟ ਹੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਬਾਹਰ ਕੱਢ ਲੈਣੀਆਂ ਨੇਗੀਆਂ। ਤੇ ਇਸ ਪ੍ਰਕਾਰ ਹੀ ਸਾਰੇ ਪੂਰ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ, ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ, ਕੱਲੀਆਂ ਕੱਲੀਆਂ ਕਰ ਲੈਣੀਆਂ ਨੇਗੀਆਂ। ਗਰਮ ਤੇਲ ਵਿੱਚ ਇਹ ਮਿੰਟੋ ਮਿੰਟੀ ਰੈਡੀ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ।